ਰਾਗ ਗੂਜਰੀ ਭਗਤਾ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਕਬੀਰ ਜੀਓ ਕਾ ਚਉਪਦਾ। ਘਰ ਦੂਜਾ ਦੂਜਾ। ਚਾਰ ਪਾਵ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਠੇਗਾ ਪਰਹੈ ਤਬ ਕਤ ਮੂੜ ਲੁਕਈਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 524। ਸਤਿਗੁਰੂ ਪਾਤਸ਼ਾਹ ਜੀਆਂ ਦੀ ਬਾਣੀ ਤੋਂ ਉਪਰੰਤ ਭਗਤ ਸਾਹਿਬਾਨਾਂ ਦੀ ਬਾਣੀ ਪ੍ਰਾਰੰਭ। ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਸਭ ਤੋਂ ਪਹਿਲਾਂ ਸ਼੍ਰੋਮਣੀ ਭਗਤ ਸ੍ਰੀ ਕਬੀਰ ਜੀਓ ਕੀ ਬਾਣੀ। ਮਹਾਰਾਜ ਕਹਿੰਦੇ, ਸ੍ਰੀ ਕਬੀਰ ਜੀਓ ਕਾ ਚਉਪਦਾ। ਪਾਤਸ਼ਾਹ ਜੀ ਦੀ ਬਾਣੀ ਦਾ ਰੂਪ ਚੌਪਦਾ ਹੈ। ਘਰ ਦੂਜਾ ਦੂਜਾ। ਜਦੋਂ ਅੰਕ ਪਹਿਲਾਂ ਹੋਵੇ ਤੇ ਅੱਖਰਾਂ ਦੇ ਵਿੱਚ ਬਾਅਦ ਦੇ ਵਿੱਚ ਲਿਖਿਆ ਹੋਵੇ ਤਾਂ ਉਚਾਰਨ ਦੋਵਾਂ ਦਾ ਹੁੰਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਚਾਰ ਪਾਵ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਠੇਗਾ ਪਰਹੈ ਤਬ ਕਤ ਮੂੜ ਲੁਕਈਹੈ। ਚਾਰ ਪਾਵ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਅਰਥਾਤ ਕਿ ਇਨਸਾਨ, ਜਦੋਂ ਤੂੰ ਮਨੁੱਖੀ ਜਾਮਾ ਤਿਆਗਣ ਤੋਂ ਬਾਅਦ ਸਿਮਰਨ ਦੀ ਅਣਹੋਂਦ ਕਰਕੇ ਮਹਾਰਾਜ ਕਹਿੰਦੇ ਨਖਸਮਾ ਬੌਲਦ ਬਣ ਗਿਓ। ਜਦੋਂ ਤੇਰੇ ਪਾਤਸ਼ਾਹ ਕਹਿੰਦੇ ਚਾਰ ਪਾਵ ਅਰਥਾਤ ਕਿ ਚਾਰ ਪੈਰ ਹੋਏ, ਦੋਏ ਸਿੰਗ ਤੇਰੇ ਸਿਰ ਤੇ ਦੋ ਸਿੰਗ ਵੀ ਹੋਏ ਜਦੋਂ, ਗੁੰਗ ਮੁਖ ਅਰਥਾਤ ਕਿ ਜਦੋਂ ਤੂੰ ਮੂੰਹੋਂ ਗੁੰਗਾ ਹੋਇਓ, ਅਰਥਾਤ ਕਿ ਪਰਮੇਸ਼ਰ ਜੀ ਦੇ ਨਾਮ ਨੂੰ ਜਪਣੇ ਦੇ ਲਈ ਤੈਨੂੰ ਕੋਈ ਯੋਗ ਢੁਕਵੀਂ ਬਾਣੀ ਵੀ ਨਾ ਆਉਂਦੀ ਹੋਈ, ਤਾਂ ਮਹਾਰਾਜ ਕਹਿੰਦੇ ਤਬ ਕੈਸੇ ਗੁਣ ਗਈਹੈ, ਤਾਂ ਫਿਰ ਤੂੰ ਕਿਸ ਤਰ੍ਹਾਂ ਉਸ ਪਰਮੇਸ਼ਰ ਜੀ ਦੇ ਗੁਣਾਂ ਦਾ ਗਾਇਨ ਕਰੇਗਾ? ਕਹਿੰਦੇ ਊਠਤ ਬੈਠਤ ਠੇਗਾ ਪਰਹੈ ਤਬ ਕਤ ਮੂੜ ਲੁਕਈਹੈ।
ਊਠਤ ਬੈਠਤ ਠੇਗਾ ਪਰਹੈ। ਪਾਤਸ਼ਾਹ ਕਹਿੰਦੇ, ਯਾਦ ਰੱਖੀਂ, ਫਿਰ ਉੱਠਦਿਆਂ ਵੀ ਤੇ ਬਹਿੰਦਿਆਂ ਵੀ ਤੇਰੇ ਸਿਰ ਦੇ ਵਿੱਚ ਡੰਡਾ ਵੱਜਣਾ ਈ ਤੇਰੇ ਖਸਮ ਦੇ ਦੁਆਰਾ। ਕਹਿੰਦੇ, ਤਬ ਕਤ ਮੂਡ ਲੁਕਈਹੈ, ਫਿਰ ਕਿੱਥੇ ਆਪਣਾ ਸਿਰ ਲੁਕਾਵੇਂਗਾ ਬਚਾਅ ਦੇ ਲਈ, ਪਾਤਸ਼ਾਹ ਕਹਿੰਦੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਹਰਿ ਬਿਨਾ ਬੈਲ ਬਿਰਾਨੇ ਹੋਈਹੈ, ਫਾਟੇ ਨਾਕਨ ਟੂਟੇ ਕਾਧਨ ਕੋਦਉ ਕੋ ਭੁਸ ਖਈਹੈ। ਰਹਾਉ। ਹਰਿ ਬਿਨ ਬੈਲ ਬਿਰਾਨੇ ਹੋਈਹੈ। ਬੈਲ ਬੌਲਦ ਨੂੰ ਕਹਿੰਦੇ ਨੇ, ਬਿਰਾਨੇ ਬੇਗਾਨੇ ਨੂੰ, ਨਖਸਮੇ ਨੂੰ ਕਹਿੰਦੇ ਨੇ। ਜਿਹਦਾ ਨੱਕ ਪਾਟ ਜਾਵੇ, ਕੰਨਾ ਟੁੱਟ ਜਾਵੇ, ਉਸ ਬੌਲਦ ਨੂੰ ਜਿਹੜਾ ਉਹਦਾ ਮਾਲਕ ਸੀ ਉਹ ਨਖਸਮਾ ਕਰ ਦਿੰਦਾ ਸੀ, ਛੱਡ ਦਿੰਦਾ ਸੀ ਅਵਾਰਾ। ਮਹਾਰਾਜ ਕਹਿੰਦੇ, ਹਰਿ ਬਿਨ ਬੈਲ ਬਿਰਾਨੇ ਹੋਈਹੈ, ਉਸ ਹਰੀ ਜੀ ਦੇ ਸਿਮਰਨ ਤੋਂ ਬਿਨਾਂ ਐ ਜੀਵ, ਤੂੰ ਅਗਲੇ ਜਨਮ ਦੇ ਵਿੱਚ ਨਖਸਮਾ ਬੌਲਦ ਬਣੇਗਾ, ਨਖਸਮਾ ਬੌਲਦ, ਪਾਤਸ਼ਾਹ ਕਹਿੰਦੇ। ਕਹਿੰਦੇ, ਫਾਟੇ ਨਾਕਨ ਟੂਟੇ ਕਾਧਨ ਕੋਦਉ ਕੋ ਭੁਸ ਖਈਹੈ। ਰਹਾਉ। ਫਾਟੇ ਨਾਕਨ, ਯਾਦ ਰੱਖੀਂ, ਤੇਰਾ ਨੱਕ ਪਾੜ ਜਾਣਾ ਈ, ਤੈਨੂੰ ਇੰਨਾ ਜ਼ਿਆਦਾ ਵਾਹੁਣਾ ਤੇਰੇ ਮਾਲਕ ਨੇ। ਟੂਟੇ ਕਾਧਨ, ਤੇਰਾ ਕੰਨਾ ਟੁੱਟ ਜਾਣਾ ਈ, ਕੰਨਾ ਜੂਲੇ ਦੇ ਨਾਲ, ਪੰਜਾਲੀ ਦੇ ਨਾਲ। ਕਹਿੰਦੇ, ਕੋਦਉ ਕੋ ਭੁਸ ਖਈਹੈ, ਤੇ ਖਾਣ ਦੇ ਲਈ ਤੈਨੂੰ ਕੋਦਰੇ ਦਾ ਭੂਸਾ ਮਿਲਣਾ ਹੈ, ਜਿਹੜਾ ਪਾਲਤੂ ਪਸ਼ੂਆਂ ਤੋਂ ਜਿਹੜਾ ਵਾਧੂ ਹੁੰਦਾ, ਪਾਲਤੂ ਪਸ਼ੂਆਂ ਨੂੰ ਨਹੀਂ ਪਾਇਆ ਜਾਣਾ। ਮਹਾਰਾਜ ਕਹਿੰਦੇ, ਉਹ ਤੈਨੂੰ ਖਾਣ ਦੇ ਲਈ ਮਿਲਣਾ, ਨਸੀਬ ਹੋਣਾ ਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨ ਪੇਟ ਅਘਈਹੈ। ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਅਪਨੋ ਪਈਹੈ। ਸਾਰੋ ਦਿਨ ਡੋਲਤ ਬਨ ਮਹੀਆ, ਯਾਦ ਰੱਖੀਂ, ਮਹਾਰਾਜ ਕਹਿੰਦੇ, ਸਾਰੀ ਦਿਹਾੜੀ ਤੂੰ ਜੰਗਲਾਂ ਦੇ ਵਿੱਚ ਭਟਕਦਾ ਫਿਰੇਂਗਾ, ਡੋਲਦਾ ਫਿਰੇਂਗਾ, ਪਰ ਸਾਰੀ ਦਿਹਾੜੀ ਡੋਲਣ ਦੇ ਭਟਕਣ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ, ਅਜਹੁ ਨਾ ਪੇਟ ਅਘਈਹੈ, ਤਾਂ ਵੀ ਤੇਰਾ ਪੇਟ ਭਰੇਗਾ ਨਹੀਂ। ਤੇਰੀਆਂ ਬਾਚੀਆਂ ਦੇ ਵਿੱਚ ਇੰਨਾ ਵੀ ਆਸਰਾ ਨਹੀਂ ਰਹਿ ਜਾਣਾ ਕਿ ਘਾਹ ਬੂਟ ਨੂੰ ਤੋੜ ਕੇ ਤੇਰੇ ਪੇਟ ਨੂੰ ਰਜਾ ਸਕਣ। ਮਹਾਰਾਜ ਕਹਿੰਦੇ, ਤਾਂ ਵੀ ਤੇਰਾ ਪੇਟ ਭਰਨਾ ਨਹੀਂ, ਢਿੱਡ ਭਰਨਾ ਨਹੀਂ। ਕਹਿੰਦੇ, ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਅਪਨੋ ਪਈਹੈ। ਅਰਥਾਤ ਕਿ ਹੁਣ ਮਨੁੱਖਾ ਜਨਮ ਨੂੰ ਹੰਢਾਉਂਦਿਆਂ ਹੋਇਆਂ ਤੂੰ ਭਗਤ ਜਨਾਂ ਦਾ ਕਿਹਾ ਮੰਨਿਆ ਨਹੀਂ, ਉਸ ਪਰਮੇਸ਼ਰ ਜੀ ਦੇ ਨਾਮ ਨੂੰ ਜਪਿਆ ਨਹੀਂ, ਔਰ ਇਹਦਾ ਹਸ਼ਰ ਕੀ ਹੋਵੇਗਾ? ਕਹਿੰਦੇ, ਕੀਓ ਅਪਨੋ ਪਈਹੈ, ਅਰਥਾਤ ਕਿ ਤੂੰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਪਾਵੇਂਗਾ, ਨਖਸਮਾ ਬੌਲਦ ਬਣੇਗਾ, ਪਾਤਸ਼ਾਹ ਕਹਿੰਦੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਦੁਖ ਸੁਖ ਕਰਤ ਮਹਾ ਭ੍ਰਮ ਬੂਡੋ, ਅਨਿਕ ਜੋਨ ਭਰਮਈਹੈ।
ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹੋ ਅਉਸਰ ਕਤ ਪਈਹੈ। ਦੁਖ ਸੁਖ ਕਰਤ ਮਹਾ ਭ੍ਰਮ ਬੂਡੋ, ਅਰਥਾਤ ਕਿ ਸੰਸਾਰੀ ਦੁੱਖਾਂ ਔਰ ਸੁੱਖਾਂ ਨੂੰ ਹੰਢਾਉਂਦਿਆਂ ਹੋਇਆਂ ਹੀ ਤੂੰ ਮਾਇਆ ਦੀ ਬਹੁਤ ਡੂੰਘੀ ਖਾਈ ਦੇ ਵਿੱਚ ਡੁੱਬ ਗਿਓ ਐ ਜੀਵ। ਮਹਾਰਾਜ ਕਹਿੰਦੇ ਅਨਿਕ ਜੋਨ ਭਰਮਈਹੈ, ਤੇ ਫਿਰ ਅਨੇਕਾਂ ਹੀ ਜੋਨੀਆਂ ਦੇ ਵਿੱਚ ਭਰਮਾਇਆ ਜਾਂਦਾ, 84 ਲੱਖ ਜੋਨੀਆਂ ਦੇ ਚੱਕਰ 'ਚ ਤੈਨੂੰ ਪਾਇਆ ਜਾਂਦਾ ਹੈ। ਕਹਿੰਦੇ ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹ ਅਉਸਰ ਕਤ ਪਈਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ। ਹੁਣ ਤਾਂ ਮਹਾਰਾਜ ਕਹਿੰਦੇ ਤੂੰ ਰਤਨਾਂ ਵਰਗਾ ਅਮੋਲਕ ਕੀਮਤੀ ਮਨੁੱਖਾ ਜਨਮ ਐਵੇਂ ਹੀ ਖੋ ਦਿੱਤਾ, ਗਵਾ ਦਿੱਤਾ। ਪ੍ਰਭ ਬਿਸਰਿਓ, ਸਾਰੀ ਉਮਰ ਉਸ ਪ੍ਰਭੂ ਨੂੰ, ਸੁਆਮੀ ਜੀ ਨੂੰ, ਪਰਮੇਸ਼ਰ ਜੀ ਨੂੰ ਵਿਸਾਰ ਛੱਡਿਆ ਤੂੰ। ਪਰ ਮਹਾਰਾਜ ਕਹਿੰਦੇ ਯਾਦ ਰੱਖ, ਇਹ ਅਵਸਰ ਕਤ ਪਈਹੈ। ਦੁਬਾਰਾ ਫਿਰ ਮਨੁੱਖਾ ਜਨਮ ਵਾਲਾ ਜਿਹੜਾ ਕੀਮਤੀ ਅਵਸਰ ਹੈ ਨਾ, ਮੌਕਾ ਹੈ, ਸਮਾਂ ਹੈ, ਇਹ ਕਦੋਂ ਪਾਵੇਂਗਾ? ਘੜੀ ਮੁੜੀ ਤੈਨੂੰ ਮਨੁੱਖਾ ਜਨਮ ਮਿਲਣਾ ਨਹੀਂ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਨੇ। ਕਹਿੰਦੇ ਭ੍ਰਮਤ ਫਿਰਤ ਤੇਲਕ ਕੇ ਕਪ ਜਿਉ, ਗਤ ਬਿਨ ਰੈਨ ਬਿਹਈਹੈ। ਕਹਿਤ ਕਬੀਰ ਰਾਮ ਨਾਮ ਬਿਨਾ ਮੂੰਡ ਧੁਨੇ ਪਛੁਤਈਹੈ। ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ। ਤੇਲਕ ਤੇਲੀਆਂ ਨੂੰ ਕਹਿੰਦੇ ਨੇ, ਤੇਲ ਕੱਢਣ ਵਾਲਿਆਂ ਨੂੰ। ਕੱਪ ਬਾਂਦਰ ਨੂੰ ਕਹਿੰਦੇ ਨੇ ਉਂਝ, ਪਰ ਇੱਥੇ ਤੇਲਕ ਕੇ ਕੱਪ ਤੋਂ ਭਾਵ ਤੇਲੀਆਂ ਦਾ ਬੌਲਦ। ਮਹਾਰਾਜ ਕਹਿੰਦੇ ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਅਰਥਾਤ ਕਿ ਐ ਜੀਵ, ਤੂੰ ਤੇਲੀਆਂ ਦੇ ਬੌਲਦ ਵਾਂਗੂ ਭਰਮਦਾ ਫਿਰਦਾ ਹੈ ਜਾਂ ਭਰਮਦਾ ਫਿਰੇਂਗਾ। ਤੇਲੀਆਂ ਦੇ ਬੌਲਦ ਦੀ ਜਿਹੜੀ ਦਾਸਤਾਨ ਜਾਂ ਬਦਕਿਸਮਤੀ ਇਹ ਹੁੰਦੀ ਸੀ ਕਿ ਉਸ ਦੀਆਂ ਅੱਖਾਂ 'ਤੇ ਖੋਪੇ ਦੇ ਕੇ ਉਸ ਨੂੰ ਸਵੇਰੇ ਜੋੜ ਦਿੱਤਾ ਜਾਂਦਾ ਸੀ। ਉਸ ਨੇ ਤੁਰੇ ਜਾਣਾ, ਉਸ ਨੂੰ ਇਹ ਭਰਮ ਹੁੰਦਾ ਸੀ ਕਿ ਸ਼ਾਇਦ ਮੈਂ ਕਿੱਥੇ ਪਹੁੰਚ ਗਿਆ ਹੋਵਾਂਗਾ, ਪਰ ਸ਼ਾਮ ਨੂੰ ਜਦੋਂ ਉਸ ਦੀਆਂ ਅੱਖਾਂ ਤੋਂ ਖੋਪੇ ਲਾਹੁਣੇ ਤਾਂ ਉੱਥੇ ਦਾ ਉੱਥੇ ਹੀ ਹੁੰਦਾ ਸੀ ਜਿੱਥੇ ਉਸ ਨੂੰ ਜੋੜਿਆ ਹੁੰਦਾ ਸੀ ਸਵੇਰੇ। ਮਹਾਰਾਜ ਕਹਿੰਦੇ ਤੇਰੇ ਜੀਵਨ ਦੀ ਸ਼ਾਮ ਜਦੋਂ ਢਲੀ ਤਾਂ ਤੂੰ ਉੱਥੇ ਹੀ ਹੋਵੇਂਗਾ ਜਿੱਥੋਂ ਤੇਰੇ ਜੀਵਨ ਦੀ ਲੀਲਾ ਆਰੰਭ ਹੋਈ। ਕਹਿੰਦੇ ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਹੁਣ ਤੇ ਤੇਲੀਆਂ ਦੇ ਬੌਲਦ ਵਾਂਗੂ ਭਰਮਦਾ ਫਿਰਦਾ ਨਾ ਧੰਦਿਆਂ 'ਚ ਗਲਤਾਨ ਹੋ ਕੇ। ਗਤ ਬਿਨ ਰੈਨ ਬਿਹਈਹੈ, ਪਰ ਗਤ ਅਰਥਾਤ ਬਿਨਾਂ ਕਿਸੇ ਉੱਚੀ ਅਵਸਥਾ ਦੇ ਜਾਂ ਮੁਕਤੀ ਤੋਂ ਬਿਨਾਂ ਹੀ ਤੇਰੀ ਜੀਵਨ ਰੂਪੀ ਰਾਤ ਮਹਾਰਾਜ ਕਹਿੰਦੇ ਬੀਤ ਜਾਵੇਗੀ। ਕਹਿੰਦੇ ਕਹਿਤ ਕਬੀਰ ਰਾਮ ਨਾਮ ਬਿਨਾ ਮੂੰਡ ਧੁਨੇ ਪਛੁਤਈਹੈ। ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਉਸ ਰਾਮ ਜੀ ਦੇ ਨਾਮ ਤੋਂ ਬਿਨਾਂ, ਉਸ ਦੇ ਸਿਮਰਨ ਤੋਂ ਬਿਨਾਂ ਮੂੰਡ ਧੁਨੇ, ਤੇਰਾ ਸਿਰ ਮਹਾਰਾਜ ਕਹਿੰਦੇ ਆਪ ਮੁਹਾਰੇ ਹਿੱਲਣ ਲੱਗ ਪੈਣਾ ਬੁਢਾਪੇ ਦੇ ਵਿੱਚ, ਪਛੁਤਾਈਹੈ, ਬਹੁਤ ਝੂਰੇਗਾ, ਬੜਾ ਪਛਤਾਵੇਂਗਾ। ਮਹਾਰਾਜ ਕਹਿੰਦੇ ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਨ ਬਿਹਈਹੈ।
ਕਹਤ ਕਬੀਰ ਰਾਮ ਨਾਮ ਬਿਨਾ ਮੂੰਡ ਧੁਨੇ ਪਛੁਤਈਹੈ। ਸੋ ਅੱਗੋਂ ਗੂਜਰੀ ਰਾਗ ਦੇ ਵਿੱਚ ਕਬੀਰ ਜੀ ਦਾ ਅਗਲਾ ਬਚਨ ਤੀਸਰੇ ਘਰ ਚ ਗਾਉਣ ਦਾ ਉਪਦੇਸ਼। ਗੂਜਰੀ ਘਰ ਤੀਜਾ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਏ ਬਾਰਿਕ ਕੈਸੇ ਜੀਵਹਿ ਰਘੁਰਾਈ। ਮੁਸ ਮੁਸ ਰੋਵੈ ਕਬੀਰ ਕੀ ਮਾਈ। ਕਬੀਰ ਜੀ ਆਪ ਹੀ ਕਿਰਪਾ ਕਰਦੇ ਨੇ ਕਿ ਡੁਸਕੇ ਲਾ ਲਾ ਕੇ ਰੋਂਦੀ ਹੈ ਮੇਰੀ ਕਬੀਰ ਦੀ ਮਾਤਾ। ਕਿਹੜੀ ਗੱਲੋਂ ਰੋਂਦੀ ਹੈ? ਕਹਿੰਦੇ, ਏ ਬਾਰਿਕ ਕੈਸੇ ਜੀਵਹਿ ਰਘੁਰਾਈ। ਹੇ ਰਘੂ ਰਾਜੇ ਦੀ ਕੁਲ 'ਚ ਪੈਦਾ ਹੋਏ ਰਾਜੇ ਰਾਮ ਅਰਥਾਤ ਅਕਾਲ ਪੁਰਖ ਵਾਹਿਗੁਰੂ ਜੀ, ਏ ਬਾਰਿਕ ਅਰਥਾਤ ਕਿ ਕਬੀਰ ਜੀ ਦੇ ਬੱਚੇ ਭਲਾ ਕਿਵੇਂ ਜਿਊਣਗੇ? ਕਿਉਂ? ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਤਨਨਾ ਬੁਨਨਾ ਸਭ ਤਜਿਓ ਹੈ ਕਬੀਰਾ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ। ਕਬੀਰ ਜੀਆਂ ਨੇ ਆਪਣਾ ਪਿਤਾ ਪੁਰਖੀ ਕਿੱਤਾ, ਕੱਪੜੇ ਨੂੰ ਬੁਣਨੇ ਵਾਲਾ, ਭਾਵ ਤਾਣੀ ਨੂੰ ਤਾਣਨਾ ਤੇ ਉਹਦੇ ਵਿੱਚ ਪੇਟੇ ਨੂੰ ਵਰਾਉਣਾ ਅਰਥਾਤ ਬੁਣਨਾ ਜਿਹੜਾ, ਸਾਰਾ ਕੁਝ ਹੀ ਛੱਡ ਦਿੱਤਾ, ਤਿਆਗ ਦਿੱਤਾ। ਔਰ ਕਰਦੇ ਕੀ ਨੇ? ਕਹਿੰਦੇ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਤੇ ਉਹਨਾਂ ਨੇ ਤੇ ਉਸ ਹਰੀ ਜੀ ਦੇ ਨਾਮ ਨੂੰ ਆਪਣੇ ਸਰੀਰ ਦੇ ਉੱਪਰ ਅਰਥਾਤ ਹਿਰਦੇ ਦੇ ਉੱਪਰ, ਰਸਨਾ ਦੇ ਉੱਪਰ ਲਿਖਣਾ ਕੀਤਾ ਹੈ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ ਦੇ ਵਿੱਚ ਕਿਰਪਾ ਕਰਦੇ ਨੇ ਆਪਣੇ ਬਚਨ ਦੇ ਕਬੀਰ ਪਾਤਸ਼ਾਹ। ਕਹਿੰਦੇ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਆਪਣੇ ਬਚਨ ਦੇ ਦੂਸਰੇ ਪਦੇ 'ਚ ਮਾਤਾ ਜੀ ਨੂੰ ਜਵਾਬ ਦੇਣ ਲੱਗੇ ਨੇ ਖੁਦ ਹੀ ਕਬੀਰ ਪਾਤਸ਼ਾਹ। ਕਹਿੰਦੇ, ਜਬ ਲਗ ਤਾਗਾ ਬਾਹੋ ਬੇਹੀ, ਹੇ ਮੇਰੀ ਮਾਤਾ, ਜਿੰਨਾ ਚਿਰ ਮੈਂ ਬੇਹੀ ਅਰਥਾਤ ਥੋਥੀ ਨਲਕੀ ਦੇ ਵਿੱਚ ਸੂਟਾ ਮਾਰ ਕੇ ਤਾਗਾ ਖਿੱਚਣ ਲੱਗਦਾ ਹੈ ਨਾ, ਤੇ ਮਹਾਰਾਜ ਕਹਿੰਦੇ, ਤਬ ਲਗ ਬਿਸਰੈ ਰਾਮ ਸਨੇਹੀ, ਓਨਾ ਚਿਰ ਮੈਥੋਂ ਮੇਰਾ ਸਨੇਹੀ ਰਾਮ ਅਰਥਾਤ ਪਿਆਰਾ ਰਾਮ ਅਕਾਲ ਪੁਰਖ ਵਾਹਿਗੁਰੂ ਵਿਸਰ ਜਾਂਦਾ ਹੈ। ਕਹਿਣ ਤੋਂ ਭਾਵ ਹੈ ਕਿ ਜਿਹੜੇ ਸਾਹ ਦੇ ਨਾਲ, ਸਵਾਸ ਦੇ ਨਾਲ ਮੈਂ ਰਾਮ ਕਹਿਣਾ ਹੁੰਦਾ, ਉਸੇ ਸਵਾਸ ਦੇ ਨਾਲ ਹੀ ਮੈਨੂੰ ਨਲਕੀ ਦੇ ਵਿੱਚ ਦੀ ਧਾਗਾ ਖਿੱਚਣਾ ਪੈ ਜਾਂਦਾ ਹੈ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਓਛੀ ਮਤ ਮੇਰੀ ਜਾਤ ਜੁਲਾਹਾ, ਹਰਿ ਕਾ ਨਾਮ ਲਹਿਓ ਮੈਂ ਲਾਹਾ। ਓਛੀ ਮਤਿ ਮੇਰੀ ਜਾਤਿ ਜੁਲਾਹਾ, ਅਰਥਾਤ ਕਿ ਕੀ ਹੋਇਆ ਹੈ ਕਿ ਲੋਕਾਂ ਦੇ ਭਾਣੇ ਮੇਰੀ ਮੱਤ ਓਛੀ ਹੈ, ਹੌਲੀ ਹੈ। ਜਾਤ ਜੁਲਾਹਾ, ਤੇ ਮੇਰੀ ਜਾਤ ਵੀ ਜੁਲਾਹਿਆਂ ਦੀ ਹੈ, ਮੁਸਲਮਾਨ ਜੁਲਾਹਿਆਂ ਦੇ ਪੁੱਤ ਸਨ ਸਰੀਰ ਕਰਕੇ ਕਬੀਰ ਪਾਤਸ਼ਾਹ। ਕਹਿੰਦਾ ਪਰ ਇਸ ਦੇ ਬਾਵਜੂਦ ਵੀ ਮੈਂ, ਕਹਿੰਦੇ, ਹਰਿ ਕਾ ਨਾਮ ਲਹਿਓ ਮੈਂ ਲਾਹਾ। ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਮੈਂ, ਮਹਾਰਾਜ ਕਹਿੰਦੇ, ਨਾਮ ਰੂਪੀ ਲਾਹਾ ਖੱਟਿਆ ਹੈ, ਲਾਭ ਖੱਟਿਆ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕਹਿਤ ਕਬੀਰ ਸੁਨਹੁ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਕਹਿਤ ਕਬੀਰ ਸੁਨਹੁ ਮੇਰੀ ਮਾਈ, ਕਹਿੰਦੇ ਨੇ ਕਬੀਰ ਪਾਤਸ਼ਾਹ, ਹੇ ਮੇਰੀ ਮਾਈ, ਹੇ ਮੇਰੀ ਮਾਤਾ, ਸੁਣਨਾ ਕਰ। ਕਹਿੰਦੇ ਹਮਰਾ ਇਨ ਕਾ ਦਾਤਾ, ਮੇਰਾ ਵੀ ਤੇ ਇਹਨਾਂ ਦਾ ਵੀ, ਮੇਰੇ ਪਰਿਵਾਰ ਦਾ, ਬੱਚਿਆਂ ਦਾ, ਮਹਾਰਾਜ ਕਹਿੰਦੇ ਜਿਹੜਾ ਦਾਤਾ, ਦਾਤਾਂ ਕਰਨੇ ਵਾਲਾ, ਏਕ ਰਘੁਰਾਈ, ਇੱਕ ਰਘੂ ਰਾਜੇ ਦੀ ਕੋਲ 'ਚ ਪੈਦਾ ਹੋਣੇ ਵਾਲਾ, ਰਾਮ ਅਰਥਾਤ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਸੋ ਮਹਾਰਾਜ ਕਹਿੰਦੇ, ਕਹਿਤ ਕਬੀਰ ਸੁਨਹੁ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।